ਸਾਹਿਬ ਕਹਿੰਦੇ ਨੇ ਕਿ ਗੁਰਬਾਣੀ ਦੇ ਵਿੱਚ ਉਹਨਾਂ ਮਨੁੱਖਾਂ ਦੇ ਨਾਮ ਆਏ ਨੇ ਜਿਹੜੇ ਸੰਸਾਰ ਦੇ ਵਿੱਚ ਜਿਨ੍ਹਾਂ ਨੂੰ ਪਾਪੀ ਕਿਹਾ ਗਿਆ, ਜਿਨ੍ਹਾਂ ਨੂੰ ਬੁਰੇ ਕਿਹਾ ਗਿਆ, ਜਿਨ੍ਹਾਂ ਨੂੰ ਚੁਗਲੀ ਬਾਜ਼ ਕਿਹਾ ਗਿਆ, ਉਹਨਾਂ ਦੇ ਨਾਮ ਆਏ ਗਏ ਜਿਨ੍ਹਾਂ ਦੀ ਨਿੰਦਿਆ ਕੀਤੀ ਗਈ ਹੈ। ਜਿਵੇਂ ਪਹਿਲਾ ਨਾਂ ਆਉਂਦਾ ਜਾਮਲ ਪਾਪੀ, ਕਿ ਜਿਹੜਾ ਬਹੁਤ ਵੱਡਾ ਪਾਪੀ ਸੀ। ਇੱਕ ਵੇਸਵਾ ਦਾ ਨਾਂ ਆਉਂਦਾ ਜਿਸ ਦਾ ਨਾਂ ਹੈ ਗਣਕਾ, ਉਹ ਵੇਸਵਾ ਸੀ, ਉਹਦਾ ਵੀ ਨਾਂ ਆਉਂਦਾ ਜਿਸ ਨੂੰ ਦੁਨੀਆ ਦੇ ਲੋਕਾਂ ਨੇ, ਇਤਿਹਾਸਕਾਰਾਂ ਨੇ ਸਭ ਤੋਂ ਵੱਡੀ ਪਾਪਣ ਆਖਿਆ ਸੀ। ਗਣਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ, ਭਾਵ ਕਿ ਉਹਦੇ ਗਲ ਵਿੱਚ ਹਾਰ ਪਰੋਇਆ ਹੋਇਆ ਹੈ, ਕਿ ਜਿਸ ਨੂੰ ਚੁਗਲੀਬਾਜ਼ ਆਖਿਆ, ਜਿਸ ਨੂੰ ਪਾਪਣ ਆਖਿਆ। ਕਿਉਂਕਿ ਕਿਸੇ ਦਾ ਅਵਗੁਣ, ਜੇ ਕਿਸੇ ਦੇ ਵਿੱਚ ਕੋਈ ਅਵਗੁਣ ਹੋਵੇ, ਦੁਨੀਆ ਦੇ ਲੋਕ ਬੜਾ ਖੁਸ਼ ਹੁੰਦੇ ਨੇ ਕਿ ਇਹਦੇ ਵਿੱਚ ਆਹ ਅਵਗੁਣ ਹੈ, ਇਸਨੇ ਆਹ ਗਲਤੀ ਕੀਤੀ, ਭਾਵ ਕਿ ਅਸੀਂ ਦੁਨੀਆ ਦੇ ਵਿੱਚ ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਹੋਰ ਬਦਨਾਮ ਹੋ ਜਾਵੇ। ਪਰ ਅਸੀਂ ਇਹ ਨਹੀਂ ਸੋਚਦੇ ਕਿ ਜੇ ਅੱਜ ਇਹਨੇ ਗਲਤੀ ਕੀਤੀ ਆ, ਅੱਜ ਇਹਦੇ ਕੋਲ ਇਹ ਕੁਝ ਹੋਇਆ, ਹੋ ਸਕਦਾ ਕੱਲ੍ਹ ਨੂੰ ਸਾਡੇ ਤੋਂ ਵੀ ਹੋ ਜਾਵੇ, ਕਿਉਂਕਿ ਸਾਡਾ ਸਰੀਰ ਵੀ ਜਿਹੜਾ ਇੱਕ ਮਿੱਟੀ ਆ, ਗਲਤੀਆਂ ਦਾ ਪੁਤਲਾ। ਕਿਉਂਕਿ ਇਨਸਾਨ ਜਿਹੜਾ ਗਲਤੀਆਂ ਦਾ ਪੁਤਲਾ ਹੈ, ਪਤਾ ਨਹੀਂ ਇਹਦੇ ਤੋਂ ਕਦੇ ਗਲਤੀ ਹੋ ਜਾਣੀ ਹੈ। ਘਟਨਾ ਮਿਲਦੀ ਹੈ ਕਿ ਵੇਸਪਾ ਗਣਕਾ ਜਿਹੜੀ ਹੈ, ਜਿਸ ਦੇ ਕੋਲ ਇਹ ਮੁਜਰਾ ਕਰਦੀ ਹੁੰਦੀ ਸੀ, ਰਾਤ ਨੂੰ ਜਿਹੜਾ ਇਹਦਾ ਮੁਜਰਾ ਲੱਗਦਾ ਹੁੰਦਾ ਸੀ, ਕਈ ਹਜ਼ਾਰਾਂ ਲੋਕ ਇਹਦੇ ਕੋਲ ਆਉਂਦੇ ਹੁੰਦੇ ਸਨ। ਇੱਕ ਸਾਧੂ ਜਿਹੜਾ ਅੱਜ ਅੰਮ੍ਰਿਤ ਵੇਲੇ ਬੂਹਾ ਕਿਸ ਨੇ ਖੜਕਾਇਆ, ਰਾਤ ਨੂੰ ਤਾਂ ਲੋਕ ਆਉਂਦੇ ਨੇ ਮੁਜਰਾ ਦੇਖਣ ਵਾਸਤੇ, ਪਰ ਅੰਮ੍ਰਿਤ ਵੇਲਾ ਹੋਇਆ, ਚਾਰ ਵਜੇ ਦਾ ਸਮਾਂ ਹੈ, ਇਹ ਕਿਹੜਾ ਇਨਸਾਨ ਆਇਆ? ਜਦੋਂ ਉਸਨੇ ਬਾਰੀ ਥਾਣੀ ਝਾਤੀ ਮਾਰੀ, ਬਾਰੀ ਥਾਣੀ ਦੇਖਿਆ ਤੇ ਇੱਕ ਸਾਧੂ ਫਕੀਰ ਉਸ ਦੇ ਦਰਵਾਜ਼ੇ ਦੇ ਕੋਲ ਖਲੋਤਾ ਹੋਇਆ ਤੇ ਗਣਕਾ ਵੇਸਵਾ ਜਿਹੜੀ ਥੱਲੇ ਆਉਂਦੀ ਹੈ ਤੇ ਪੁੱਛਣ ਲੱਗੀ ਕਿ ਫਕੀਰ ਜੀ, ਤੁਹਾਨੂੰ ਪਤਾ ਕਿ ਤੁਸੀਂ ਕਿੱਥੇ ਬੈਠੇ ਜੇ, ਕਿੱਥੇ ਖਲੋਤੇ ਜੇ? ਮੇਰੇ ਲਾਗੋਂ ਕੋਈ ਲੰਘ ਜਾਵੇ, ਦੁਨੀਆ ਦੇ ਲੋਕ ਉਸ ਨੂੰ ਬਦਨਾਮ ਕਰ ਦਿੰਦੇ ਨੇ, ਤੇ ਇਸ ਤੇ ਇੱਥੇ ਆਉਣਾ ਵੀ ਬੜਾ ਬਦਨਾਮੀ ਵਾਲਾ ਕੰਮ ਹੈ, ਤੇ ਤੁਸੀਂ ਤੇ ਮੇਰੇ ਦਰਵਾਜ਼ੇ ਦੇ ਵਿੱਚ ਖਲੋਤੇ, ਦੁਨੀਆ ਦੇ ਲੋਕ ਤੁਹਾਡੇ ਨਾਲ ਕੀ ਕਰਨਗੇ ਹੁਣ ਤੁਹਾਨੂੰ ਪਤਾ ਹੈ।
ਤੋ ਫਕੀਰ ਕਹਿਣ ਲੱਗਾ, ਕਹਿੰਦਾ ਗਣਕਾ ਪੁੱਤਰ, ਮੇਰੀ ਧੀ ਰਾਣੀਏ, ਤੇਰੇ ਵਿੱਚ ਇਹੋ ਜਿਹਾ ਕੀ ਆ ਕਿ ਦੁਨੀਆ ਦੇ ਲੋਕ ਤੈਨੂੰ ਬਦਨਾਮ ਕਰਦੇ ਪਏ ਨੇ? ਜਦੋਂ ਉਸ ਫਕੀਰ ਨੇ ਧੀ ਆਖਿਆ ਤੇ ਗਣਕਾ ਵੇਸਪਾ ਜਿਹੜੀ ਭੁੱਬਾਂ ਮਾਰ ਕੇ ਰੋਣ ਲੱਗ ਪਈ ਕਿ ਪਹਿਲੀ ਵਾਰ ਹੋਇਆ ਕਿਸੇ ਫਕੀਰ ਨੇ ਮੈਨੂੰ ਧੀ ਆਖਿਆ, ਨਹੀਂ ਤਾਂ ਜਿੰਨੇ ਲੋਕ ਆਏ ਨੇ ਮੈਨੂੰ ਬੁਰੀ ਨਿਗਾਹ ਨਾਲ ਹੀ ਵੇਖਦੇ ਪਏ ਨੇ। ਤੋ ਕਹਿਣ ਲੱਗੇ, ਫਕੀਰ ਜੀ, ਤੁਹਾਡੀ ਉਮਰ ਤੋਂ ਵੀ ਵੱਧ ਉਮਰ ਵਾਲੇ ਬਜ਼ੁਰਗ ਵੀ ਇੱਥੇ ਆਉਂਦੇ ਰਹਿਣੇ, ਮੈਨੂੰ ਬੁਰੀ ਨਿਗਾਹ ਨਾਲ ਵੇਖਦੇ ਰਹਿਣੇ, ਪਰ ਪਹਿਲਾ ਇਨਸਾਨ ਮੈਂ ਦੇਖਿਆ ਜਿਸ ਨੇ ਮੈਨੂੰ ਧੀ ਆਖਿਆ। ਤੇ ਫਕੀਰ ਕਹਿਣ ਲੱਗਾ ਕਿ ਗਣਕਾ, ਤੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਿਆ ਕਰ, ਉਸ ਰਾਮ ਰਾਮ ਦਾ ਨਾਮ ਜਪਿਆ ਕਰ, ਤੇਰਾ ਬੇੜਾ ਪਾਰ ਹੋ ਜਾਵੇਗਾ। ਤੇ ਗਣਕਾ ਕਹਿਣ ਲੱਗੇ, ਫਕੀਰ ਜੀ, ਇੱਥੇ ਪਹਿਲਾ ਬੰਦਾ ਹੈ ਜਿਹੜਾ ਰੱਬ ਦਾ ਨਾਮ ਲੈਂਦਾ ਪਿਆ, ਨਹੀਂ ਤੇ ਇੱਥੇ ਆ ਕੇ ਕੋਈ ਰੱਬ ਦਾ ਨਾਮ ਨਹੀਂ ਲੈਂਦਾ ਗਾ। ਤੇ ਭਾਈ ਗੁਰਦਾਸ ਜੀ ਫਰਮਾਨ ਕਰਦੇ ਪਏ ਨੇ, ਗਣਕਾ ਪਾਪਣ ਹੋਏਗਾ, ਪਾਪਾਂ ਦਾ ਗਲਹਾਰ ਪਰੋਤਾ, ਮਹਾਪੁਰਖ ਅਚਨ ਚੇਤਕ ਗਣਕਾ ਵਾੜੇ ਆਏ ਖਲੋਤਾ, ਦੁਰਮਤ ਦੇਖ ਦਿਆਲ ਹੋਏ, ਹੱਥੋਂ ਉਸ ਨੂੰ ਦੇ ਤੌਣ ਤੋਤਾ। ਰਾਮ ਨਾਮ ਉਪਦੇਸ਼ ਕਰ ਖੇਲ ਗਿਆ ਦੇ ਵਣਜ ਸਰੋਤਾ। ਕਿ ਉਸ ਫਕੀਰ ਨੇ ਉਸ ਗਣਕਾ ਨੂੰ ਇੱਕ ਤੋਤਾ ਦਿੱਤਾ ਕਿ ਤੂੰ ਇਸ ਨੂੰ ਰਾਮ ਰਾਮ ਦਾ ਨਾਮ ਜਪਾਉਣਾ। ਇਤਿਹਾਸ ਦੇ ਵਿੱਚ ਘਟਨਾ ਮਿਲਦੀ ਆ ਤੇ ਫਿਰ ਉਹ ਗਣਕਾ ਜਿਹੜੀ ਆ ਉਸ ਤੋਤੇ ਨੂੰ ਰਾਮ ਰਾਮ ਜਪਾਉਂਦੀ ਜਪਾਉਂਦੀ ਜਿਹੜੀ ਆ ਆਪ ਰਾਮ ਦੇ ਵਿੱਚ ਵਣਜਿਤ ਹੋ ਜਾਂਦੀ ਆ। ਭਾਵ ਕਿ ਉਸ ਦੀ ਆਪ ਦੀ ਸੁਰਤੀ ਜਿਹੜੀ ਆ ਰਾਮ ਦੇ ਵਿੱਚ ਲੱਗ ਜਾਂਦੀ ਆ। ਤੇ ਫਿਰ ਜਦੋਂ ਦੇਵਤੇ ਖੁਦ ਉਸ ਨੂੰ ਸੰਸਾਰ ਦੇ ਵਿੱਚੋਂ ਲੈ ਕੇ ਜਾਂਦੇ ਨੇ, ਸੱਚਖੰਡ ਦੇ ਵਿੱਚ ਬਿਰਾਜਦੀ ਹੈ। ਜਿਹੜਾ ਮਨੁੱਖ ਭਲੇ ਪੁਰਸ਼ਾਂ ਦੀ ਸੰਗਤ ਕਰਦਾ, ਚੰਗੇ ਪੁਰਸ਼ਾਂ ਦੀ ਸੰਗਤ ਕਰਦਾ ਹੈ, ਉਹ ਸੰਸਾਰ ਦੇ ਵਿੱਚੋਂ ਤਰ ਜਾਂਦਾ। ਸਾਧਕ ਸੰਗ ਮਿਟੇ ਅਭਿਮਾਨ, ਸਾਧਕ ਸੰਗ ਪ੍ਰਗਟੇ ਸੋ ਗਿਆਨ, ਸਾਧਕ ਸੰਗ ਬੁਝੇ ਪ੍ਰਭ ਮੇਰਾ, ਸਾਧ ਸੰਗ ਸਭ ਹੋਤ ਨਿਬੇਰਾ, ਸਾਧਕ ਸੰਗ ਭਏ ਨਾਮ ਰਤਨ, ਸਾਧਕ ਸੰਗ ਏਕ ਉੱਪਰ ਜਤਨ।
ਕਿ ਜਿਹੜਾ ਸਾਧੂਆਂ ਦੀ ਸੰਗਤ ਕਰਦਾ, ਸੰਗਤ ਵਿੱਚ ਆ ਕੇ ਬੈਠਦਾ ਹੈ, ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦਾ। ਕਿਉਂਕਿ ਅੱਜ ਕੱਲ੍ਹ ਕੋਈ ਗਲਤ ਕੰਮ ਸਿੱਖਣਾ ਹੋਵੇ ਤਾਂ ਉਹ ਛੇਤੀ ਸਿੱਖਿਆ ਜਾਂਦਾ, ਨਾ ਬਾਣੀ ਦੇ ਅਭਿਆਸ ਵਾਸਤੇ ਸਾਨੂੰ ਬੜਾ ਸਮਾਂ ਚਾਹੀਦਾ। ਅੱਜ ਕੱਲ੍ਹ ਕੋਈ ਚੱਜ ਦੀ ਚੀਜ਼ ਸਿਖਾਉਂਦਾ ਤੇ ਦੁਨੀਆ ਦੇ ਲੋਕ ਕਹਿੰਦੇ ਨੇ ਕਿ ਇਹ ਮੈਨੂੰ ਮਾੜਾ ਸਿਖਾ ਰਿਹਾ, ਕਿਉਂਕਿ ਅੱਜ ਕੱਲ੍ਹ ਭਲਾ ਭਲਾ ਕਰਨਾ ਵੀ ਬੜਾ ਮਾੜਾ ਕੰਮ ਹੈ, ਮਾੜਾ ਹੀ ਆ। ਜੇ ਕਿਸੇ ਦਾ ਭਲਾ ਕਰਨ ਦੀ ਕੋਸ਼ਿਸ਼ ਕਰਾਂਗੇ, ਅਗਲਾ ਸੋਚਦਾ ਕਿ ਮੇਰਾ ਮਾੜਾ ਕਰਦਾ ਪਿਆ, ਇਹਦੇ ਨਾਲ ਚੰਗਾ ਨਾ ਹੀ ਕਰੋ ਤੇ ਠੀਕ ਹੈ। ਬੋਲੋ ਸਤਿਨਾਮ ਵਾਹਿਗੁਰੂ। ਕਾਰਨ ਸਾਡਾ ਇਹ ਹੈ, ਅੱਜ ਸਾਡੇ ਕੋਲ ਚੁਗਲੀ ਬਾਜ਼, ਨਿੰਦਿਆ ਬਾਜ਼ ਸਾਡੇ ਕੋਲ ਬਹੁਤ ਨੇ, ਤੇ ਗੁਰਬਾਣੀ ਨੇ ਵੀ ਉਹਨਾਂ ਨੂੰ ਚੁਗਲੀ ਬਾਜ਼ ਕਿਹਾ। ਤੇ ਗੁਰਬਾਣੀ ਦੇ ਵਿੱਚ ਆਉਂਦਾ ਹੈ ਕਿ ਜੇ ਤੁਸੀਂ ਕੋਲੇ ਦੇ ਨਾਲ ਯਾਰੀ ਪਾਓਗੇ, ਕਿਉਂਕਿ ਜਦੋਂ ਕੋਲਾ ਠੰਡਾ ਹੁੰਦਾ ਹੈ ਉਹ ਤੁਹਾਡੇ ਹੱਥ ਹੱਥ ਜਿਹੜੇ ਕਾਲੇ ਕਰ ਦਿੰਦਾ, ਜਦੋਂ ਕੋਲਾ ਗਰਮ ਹੁੰਦਾ ਤੁਹਾਡੇ ਹੱਥ ਸਾੜ ਦਿੰਦਾ। ਇਸੇ ਤਰ੍ਹਾਂ ਦਾ ਇਨਸਾਨ ਜੇ ਭਲੇ ਪੁਰਸ਼ ਦੀ ਸੰਗਤ ਕਰੋਗੇ ਤੇ ਭਲੇ ਪੁਰਸ਼ਾਂ ਵਾਂਗ ਬਣ ਜਾਓਗੇ, ਜੇ ਕਿਤੇ ਮਾੜੇ ਨਸ਼ੇੜੀ ਦੀ ਸੰਗਤ ਕਰੋਗੇ ਤੁਹਾਡਾ ਜੁਆੜਾ ਕਰਕੇ ਰੱਖ ਦੇਵੇਗਾ, ਤੁਹਾਨੂੰ ਤਬਾਹ ਕਰਕੇ ਰੱਖ ਦੇਵੇਗਾ ਜੇ ਮਾੜੇ ਬੰਦੇ ਦੀ ਸੰਗਤ ਕਰਾਂਗੇ ਤਾਂ। ਇਹ ਹੁਣ ਸਾਨੂੰ ਸੋਚਣਾ ਪਵੇਗਾ ਅਸੀਂ ਸੰਗਤ ਕਿੱਦਾਂ ਦੀ ਕਰਨੀ ਆ। ਸਾਧ ਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਖਾਣੀਐ। ਫਿਰ ਗੁਰੂ ਸਾਹਿਬ ਕਹਿੰਦੇ ਸਤ ਸੰਗਤ ਇਹੋ ਜਿਹੀ ਹੋਣੀ ਚਾਹੀਦੀ ਹੈ ਜਿੱਥੇ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੋਵੇ। ਕਿਉਂਕਿ ਮਨੁੱਖ ਜਦੋਂ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਅਰਾਧਦਾ ਹੈ, ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ, ਤੇ ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਂਦੇ ਨੇ। ਏਕ ਨਾਮ ਜਿਸ ਮਨ ਵਸੈ ਦੁੱਖ ਦਰਦ ਸਭ ਤਾਂ ਕਾ ਨਸੇ। ਗਣਕਾ ਨੇ ਵੀ ਰਾਮ ਰਾਮ ਦਾ ਨਾਮ ਜਪਿਆ ਤੇ ਗਣਕਾ ਜਿਹੜੀ ਦੁਨੀਆ ਦੇ ਵਿੱਚੋਂ ਤਰ ਜਾਂਦੀ ਹੈ। ਜਿਹੜੀ ਮੁਜਰਾ ਕਰਦੀ ਹੁੰਦੀ ਸੀ, ਪਖੰਡ ਕਰਦੀ ਹੁੰਦੀ ਸੀ ਤੇ ਆਪਣਾ ਸਰੀਰ ਦਾ ਸ਼ੋਸ਼ਣ ਕਰਦੀ ਹੁੰਦੀ ਸੀ, ਅੱਜ ਉਹੀ ਜਦੋਂ ਫਕੀਰ ਦੇ ਕਹਿਣ ਦੇ ਉੱਤੇ ਜਦੋਂ ਰਾਮ ਰਾਮ ਨਾਮ ਜਪਦੀ ਆ, ਫਿਰ ਦੇਵਤੇ ਜਿਹੜੇ ਆ ਉਸ ਨੂੰ ਖੁਦ ਲੈਣ ਵਾਸਤੇ ਆਉਂਦੇ ਨੇ ਤੇ ਉਹ ਸੱਚਖੰਡ ਦੇ ਵਿੱਚ ਜਾ ਬਿਰਾਜਦੀ ਆ, ਕਿਉਂਕਿ ਉਸ ਦੀ ਸੁਰਤੀ ਜਿਹੜੀ ਆ ਰਾਮ ਰਾਮ ਦੇ ਨਾਮ ਲੱਗ ਜਾਂਦੀ ਆ। ਤੇ ਜਦੋਂ ਮਨੁੱਖ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦਾ ਹੈ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਜਾਂਦੇ, ਨਾਸ਼ ਹੋ ਜਾਂਦੇ ਨੇ।
ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਕਬਹੁ ਨਾ ਡੋਲੇ। ਕਿਉਂਕਿ ਬਾਣੀ ਦੇ ਵਿੱਚ ਉਹ ਸ਼ਕਤੀ ਆ, ਨਾ ਤੇ ਉਹ ਮਨੁੱਖ ਨੂੰ ਕਦੇ ਡੋਲਣ ਦਿੰਦੀ ਆ, ਨਾ ਆਪ ਡੋਲਦੀ ਆ ਤੇ ਨਾ ਕਦੇ ਮਨੁੱਖ ਨੂੰ ਡੋਲਣ ਦਿੰਦੀ ਆ। ਕਿਉਂਕਿ ਬਾਣੀ ਦੇ ਵਿੱਚ ਉਹ ਸ਼ਕਤੀ ਹੈ, ਜੇ ਅਸੀਂ ਪੜਾਂਗੇ, ਅੰਮ੍ਰਿਤ ਵੇਲੇ ਨੂੰ ਸਾਂਭਾਂਗੇ ਤੇ ਸਾਨੂੰ ਪਤਾ ਲੱਗੇਗਾ ਤੇ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ। ਅੱਜ ਅਸੀਂ ਅੰਮ੍ਰਿਤ ਵੇਲੇ ਨਹੀਂ ਉੱਠਦੇ ਪਏ। ਸੁਣ ਬਨੰਤੀ ਸੁਆਮੀ ਆਪਣੇ ਨਾਨਕ ਇਹ ਸੁਖ ਮੰਗੈ, ਜੈ ਕੀਰਤਨ ਤੇਰਾ ਸਾਧੂ ਗਾਵੇ ਤਾਂ ਮੇਰਾ ਮਨ ਲਾਗੈ। ਤੇ ਮਨ ਤਾਂ ਤਾਂ ਲੱਗੇਗਾ ਜੇ ਸਾਧੂ ਦੀ ਸੰਗਤ ਕਰਾਂਗੇ, ਕਿਸੇ ਭਲੇ ਪੁਰਸ਼ ਦੀ ਸੰਗਤ ਕਰਾਂਗੇ, ਚੰਗੇ ਇਨਸਾਨ ਦੀ ਸੰਗਤ ਕਰਾਂਗੇ। ਜਦੋਂ ਮਨੁੱਖ ਚੰਗੇ ਇਨਸਾਨ ਦੀ ਸੰਗਤ ਕਰਦਾ, ਜੋ ਉਹਦੇ ਵਿੱਚ ਗੁਣ ਹੁੰਦੇ ਨੇ ਉਹ ਮਨੁੱਖ ਦੇ ਵਿੱਚ ਵੀ ਆ ਜਾਂਦੇ ਨੇ, ਜਦੋਂ ਕਦੇ ਭਲੇ ਪੁਰਸ਼ ਦੀ ਸੰਗਤ ਕਰਾਂਗੇ। ਕਿਉਂਕਿ ਸਾਧੂ ਜਿਹੜਾ, ਫਕੀਰ ਜਿਹੜਾ ਆਪਣੀ ਕਮਾਈ ਦੇ ਵਿੱਚੋਂ ਕਈ ਵਾਰ ਇਹੋ ਜਿਹਾ ਨਾਮ ਦੇ ਦਿੰਦਾ, ਦੁਨੀਆ ਦੇ ਲੋਕ ਦਾ ਭਲਾ ਹੋ ਜਾਂਦਾ। ਪਰ ਦੁਨੀਆ ਦੇ ਲੋਕ ਜਿਹੜੇ ਉਸ ਸਾਧੂ ਨੂੰ, ਉਸ ਫਕੀਰ ਨੂੰ ਚੰਗਾ ਨਹੀਂ ਸਮਝਦੇ। ਸਾਨੂੰ ਭਲੇ ਪੁਰਸ਼ ਦੀ ਸੰਗਤ ਕਰਨੀ ਪਵੇਗੀ ਜੇ ਅਸੀਂ ਆਪਣੀ ਕੌਮ ਨੂੰ ਬਚਾਉਣਾ, ਕਿਉਂਕਿ ਅੱਜ ਸਿੱਖ ਕੌਮ ਵਾਸਤੇ ਬੜੀ ਸ਼ਰਮ ਵਾਲੀ ਗੱਲ ਆ। ਅੱਜ ਸਾਡੇ ਬੱਚਿਆਂ ਨੂੰ ਗੁਰੂ ਇਤਿਹਾਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਅਸੀਂ ਯਤਨ ਕਰੀਦਾ, ਹਰ ਸਾਲ ਕੈਂਪ ਲਾਈਦੇ ਨੇ, ਐਤਕੀ ਵੀ ਲਾਵਾਂਗੇ। ਅਕਾਲ ਪੁਰਖ ਪਰਮਾਤਮਾ ਕਿਰਪਾ ਕਰਨ, ਧੰਨ ਗੁਰੂ ਰਾਮਦਾਸ ਮਹਾਰਾਜ, ਯਤਨ ਕਰਾਂਗੇ। ਪਰ ਜਦੋਂ ਕੈਂਪ ਲਾਈਦਾ, ਬੱਚੇ ਸਾਡੇ ਕੋਲ ਅਥਾਹ ਬੱਚੇ ਆਉਂਦੇ ਨੇ, ਉਹਨਾਂ ਦੇ ਵਿੱਚੋਂ ਕੋਈ ਵਿਰਲੇ ਮਨੁੱਖ ਹੁੰਦੇ, ਵਿਰਲੇ ਬੱਚੇ ਹੁੰਦੇ ਨੇ ਜਿਹੜੇ ਬਾਣੀ ਨੂੰ ਸਮਝਦੇ ਨੇ, ਗੁਰ ਇਤਿਹਾਸ ਨੂੰ ਸਮਝਦੇ ਨੇ ਤੇ ਆ ਕੇ ਪੜ੍ਹਾਈ ਕਰਦੇ ਨੇ। ਨਿੱਤ ਮੇਰੇ ਵਾਸਤੇ ਮੇਰੇ ਵਰਗੇ ਤਾਂ ਤੇ ਖਾਣ ਪੀਣ ਵਾਲੇ ਨੇ ਜ਼ਿਆਦੇ, ਮਾਫ ਕਰਨਾ ਲਾਈਵ ਚੱਲਦਾ ਪਿਆ, ਪਰ ਇਹ ਹਾਲਾਤ ਬਣ ਗਏ ਨੇ ਕਿਉਂਕਿ ਅੱਜ ਅਸੀਂ ਕੋਈ ਵੀ ਚੰਗਾ ਗੁਣ ਸਿੱਖਣ ਵਾਸਤੇ ਰਾਜੀ ਨਹੀਂ ਹੈਗੇ। ਸਾਡੇ ਵਿੱਚ ਚਾਅ ਨਹੀਂ ਹੈਗਾ, ਗੁਰਬਾਣੀ ਪੜ੍ਹਨ ਦਾ ਚਾਅ ਨਹੀਂ ਹੈਗਾ, ਗੁਰ ਇਤਿਹਾਸ ਪੜ੍ਹਨ ਦਾ ਚਾਅ ਨਹੀਂ ਹੈਗਾ। ਅੱਜ ਸਾਡੇ ਬੱਚੇ ਗੁਰ ਇਤਿਹਾਸ ਨਹੀਂ ਪੜ੍ਹਦੇ ਪਏ। ਇਹਦੇ ਵਿੱਚ ਸਭ ਤੋਂ ਵੱਡੀ ਗਲਤੀ ਜਿਹੜੀ ਮਾਂ ਪਿਓ ਦੀ ਹੈ, ਕਿਉਂਕਿ ਮਾਂ ਪਿਓ ਜਿਹੜਾ ਆਪਣੇ ਬੱਚੇ ਵੱਲ ਖਿਆਲ ਨਹੀਂ ਰੱਖ ਰਿਹਾ ਕਿ ਮੇਰਾ ਬੱਚਾ ਜਿਹੜਾ ਕਿਹੋ ਜਿਹੀ ਸੰਗਤ ਕਰਦਾ ਪਿਆ, ਮੇਰਾ ਬੱਚਾ ਕੀ ਕਰਦਾ ਪਿਆ, ਕਿਤੇ ਮਾੜੀ ਸੰਗਤ ਨਾਲ ਤਾਂ ਨਹੀਂ ਜੁੜ ਗਿਆ।
ਜਦੋਂ ਬੱਚਾ ਚਿੱਟੇ ਸਮੈਕ ਦੇ ਵਿੱਚ ਫਸ ਜਾਂਦਾ ਤੇ ਉਹ ਉਦੋਂ ਫਿਰ ਆ ਕੇ ਮਾਂ ਪਿਓ ਅਰਦਾਸ ਕਰਾਉਂਦੇ ਨੇ, ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰ ਦਿਓ, ਸਾਡਾ ਬੱਚਾ ਜਿਹੜਾ ਨਸ਼ਿਆਂ ਦੇ ਵਿੱਚ ਫਸ ਗਿਆ। ਤੇ ਮੈਂ ਉਸ ਮਾਂ ਨੂੰ ਕਹਿਣਾ ਚਾਹੁੰਦਾ ਕਿ ਮਾਂ, ਜਦੋਂ ਬੱਚਾ ਤੇਰਾ ਪੰਜ ਸਾਲ ਦਾ ਸੀ, ਜਦੋਂ ਤੈਨੂੰ ਗੁਰਦੁਆਰੇ ਭੇਜਣਾ ਚਾਹੀਦਾ ਸੀ, ਉਦੋਂ ਤੂੰ ਉਹਨੂੰ ਭੇਜਿਆ ਨਹੀਂ। ਅੱਜ ਅਠਾਈਆਂ ਸਾਲਾਂ ਦਾ ਹੋ ਗਿਆ, ਮਾੜੀ ਸੰਗਤ ਵਿੱਚ ਫਸ ਗਿਆ, ਚਿੱਟੇ ਦਾ ਆਦੀ ਹੋ ਗਿਆ। ਅੱਜ ਤੂੰ ਉਹਨੂੰ ਕਹਿ ਰਹੀ ਕਿ ਇਹਦੀ ਅਰਦਾਸ ਕਰੀਏ, ਮਹਾਰਾਜ ਕਿਰਪਾ ਕਰਨ। ਮਹਾਰਾਜ ਨੇ ਏਦਾਂ ਕਿਰਪਾ ਨਹੀਂ ਕਰਨੀ। ਆਪਣੇ ਬੱਚੇ ਨੂੰ ਸ਼ੁਰੂ ਦੇ ਵਿੱਚ ਹੀ ਪੰਜ ਸਾਲ ਦੀ ਉਮਰ ਦੇ ਵਿੱਚ ਹੀ ਗੁਰੂ ਘਰ ਦੇ ਨਾਲ ਜੋੜਨਾ ਪਵੇਗਾ, ਗੁਰਬਾਣੀ ਦੇ ਨਾਲ ਜੋੜਨਾ ਪਵੇਗਾ, ਗੁਰੂ ਇਤਿਹਾਸ ਦੇ ਨਾਲ ਜੋੜਨਾ ਪਵੇਗਾ। ਦਾਸ ਨੇ ਇਹੋ ਜਿਹਾ ਇੱਕ ਬੱਚਾ ਇਨਸਾਨ ਦੇਖਿਆ, ਬੱਚਾ ਛੋਟਾ ਜਿਹਾ ਬੱਚਾ, ਜਿਸ ਨੂੰ ਪੰਦਰਾਂ ਬਾਣੀਆਂ ਕੰਠ ਨੇ, ਪੰਦਰਾਂ ਬਾਣੀਆਂ। ਦਾਸ ਖੁਦ ਸੁਣ ਕੇ ਹੈਰਾਨ ਰਹਿ ਗਿਆ ਕਿ ਛੋਟਾ ਜਿਹਾ ਬੱਚਾ ਤੇ ਪੰਦਰਾਂ ਬਾਣੀਆਂ ਕੰਠ ਨੇ, ਤੇ ਸਾਡੇ ਵਰਗਿਆਂ ਨੂੰ ਹਜੇ ਤੱਕ ਜਪਜੀ ਸਾਹਿਬ ਨਹੀਂ ਆਉਂਦਾ। ਕਿ ਸਾਡੀ ਸਿੱਖ ਕੌਮ ਨੂੰ ਪੁੱਛ ਕੇ ਵੇਖ ਕੇ, ਉਹ ਹਿੰਦੂਆਂ ਦਾ ਬੱਚਾ ਹੈ ਜਿਹਨੂੰ ਪੰਦਰਾਂ ਬਾਣੀਆਂ ਕੰਠ ਆ। ਤੇ ਸਾਡੀ ਸਿੱਖ ਕੌਮ ਨੂੰ ਬੜੀ ਸ਼ਰਮ ਵਾਲੀ ਗੱਲ ਆ, ਜਪਜੀ ਸਾਹਿਬ ਮੂੰਹ ਜ਼ਬਾਨੀ ਨਹੀਂ ਕੰਠ ਗਾ, ਕਿਉਂਕਿ ਸਾਡੇ ਕੋਲ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਅੰਮ੍ਰਿਤ ਵੇਲੇ ਨਹੀਂ ਸਾਂਭਿਆ ਜਾਂਦਾ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਤੇ ਕਾਰਨ ਸਾਡਾ ਇਹ ਆ, ਚੋਰੀ ਕਰਨੀ ਹੋਵੇ, ਡਾਕੂ ਮਾਰਨਾ ਹੋਵੇ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਮਾਫ ਕਰਨਾ ਜੀ, ਆਸ਼ਕੀ ਮਾਰਨੀ ਹੋਵੇ, ਉਹਦੇ ਵਾਸਤੇ ਵੀ ਸਾਡੇ ਬੱਚਿਆਂ ਕੋਲ ਖੁੱਲ੍ਹਾ ਸਮਾਂ। ਅੱਜ ਕੱਲ੍ਹ ਸਕੂਲ ਯੂਨੀਵਰਸਿਟੀਆਂ ਆਸ਼ਕੀ ਦਾ ਅੱਡਾ ਬਣੇ ਪਏ ਨੇ। ਆ ਸਾਡੇ ਨੌਜਵਾਨ ਬੁਲਟ ਦੇ ਉੱਤੇ ਜਾਂਦੇ ਨੇ, ਪਟਾਕੇ ਪਵਾ ਕੇ ਘਰ ਆ ਜਾਂਦੇ ਨੇ, ਸਾਡੀਆਂ ਧੀਆਂ ਭੈਣਾਂ ਛੇੜ ਕੇ। ਆ ਮੋੜਾਂ ਦੇ ਉੱਤੇ ਸਾਡੇ ਨੌਜਵਾਨ ਖਲੋਤੇ ਹੁੰਦੇ ਨੇ, ਪਤਾ ਨਹੀਂ ਅਸੀਂ ਕੀ ਸਾਬਤ ਕਰਨਾ ਚਾਹੁੰਦੇ। ਸਾਡੇ ਕੋਲ ਗੁਰੂ ਘਰ ਵਿੱਚ ਵਿੱਚ ਨਹੀਂ ਆ ਜਾਂਦਾ, ਮੋੜਾਂ ਤੇ ਜਿੰਨੇ ਮਰਜ਼ੀ ਖਿਲਾਰ ਲਓ ਸਾਨੂੰ, ਗੇੜੀ ਸਾਡੇ ਤੋਂ ਜਿੰਨੀ ਮਰਜ਼ੀ ਮਰਾ ਲਓ, ਬੁਲਟ ਸਾਨੂੰ ਫੜਾ ਦਿਓ, ਗੱਡੀ ਸਾਨੂੰ ਫੜਾ ਦਿਓ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਜਦੋਂ ਗੁਰੂ ਦੀ ਵਾਰੀ ਆਉਂਦੀ ਆ ਉਦੋਂ ਨਹੀਂ, ਉਦੋਂ ਤੇ ਸਾਡਾ ਸਿਰ ਪੀੜ ਹੋਣ ਲੱਗ ਪੈਂਦਾ, ਸਾਡੀਆਂ ਲੱਤਾਂ ਪੀੜ ਹੋਣ ਲੱਗ ਪੈਂਦੀਆਂ, ਸਾਨੂੰ ਥਕਾਵਟ ਹੋਣ ਲੱਗ ਪੈਂਦੀ ਹੈ, ਕਿਉਂਕਿ ਸਾਡੇ ਕੋਲ ਗੁਰੂ ਦੀ ਗੋਦ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ। ਮਾਫ ਕਰਨਾ, ਲਾਈਵ ਚੱਲਦਾ ਪਿਆ, ਪਰ ਹਾਲਾਤ ਬਣ ਗਏ ਨੇ। ਕਾਰਨ ਕੀ? ਆਖਾਂ ਜੀਵਾਂ ਵਿਸਰੈ ਮਰ ਜਾਂ, ਆਖਣ ਦਾ ਕੋਈ ਫਾਇਦਾ ਨਹੀਂ ਗਾ।
ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਮੇਰੀ ਕੌਮ ਦਾ ਕਦੇ ਭਲਾ ਹੋ ਜਾਵੇ। ਅਸੀਂ ਯਤਨ ਕਰੀਏ, ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜੀਏ, ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰੀਏ, ਕਿਉਂਕਿ ਮਨੁੱਖ ਜਦੋਂ ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜਦਾ ਤੇ ਮੇਰਾ ਸਾਹਿਬ ਕਹਿੰਦਾ ਉਸ ਦੇ ਕਈ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਂਦੇ ਨੇ। ਅਸੀਂ ਯਤਨ ਕਰਨਾ ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜਨਾ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।